Hoshiarpur ਦੇ ਮਹੱਲਾ Rahimpur ਦੇ ਰਹਿਣ ਵਾਲੇ ਬਿਮਲ ਰਾਜ ਦੀ ਹੋਈ ਮੌਤ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸਿਵਲ ਹਸਪਤਾਲ ਦੇ ਡਾਕਟਰਾਂ ਦੀ ਲਾਪਰਵਾਹੀ ਕਾਰਨ ਸਾਡੇ ਮਰੀਜ਼ ਦੀ ਹੋਈ ਮੌਤ। ਤੁਸੀਂ ਵੇਖ ਰਹੇ ਹੋ jan punjabi news ਦੀ ਵਿਸ਼ੇਸ਼ ਰਿਪੋਰਟ।
ਹੋ ਗਿਆ ਸੀਗਾ, ਕੋਈ ਟੀਕਾ ਨਹੀਂ, ਕੋਈ ਦਵਾਈ ਨਹੀਂ, ਕੋਈ ਪਰਚੀ ਨਹੀਂ। ਉਹ ਉਹ ਵਿਚਾਰੇ ਆਪਣੇ ਵੱਲੋਂ ਪੀੜਤ ਸੀਗੇ, ਕਾਫੀ ਦਰਦ ਹੋ ਰਹੀ ਸੀਗੀ ਆਪਣੇ ਪੀੜਤ ਵਿੱਚ ਹੀ ਇੱਧਰ death ਹੋ ਗਈ ਉਹਨਾਂ ਦੇ, ਆਪਣੇ ਦਮ ਤੋੜਦਾ। ਉਹਨਾਂ ਦਾ ਬੇਟਾ ਮੰਨ ਲਓ ਰੋਲਾ ਪਾ ਰਿਹਾ ਸੀਗਾ, ਡਾਕਟਰ ਸਾਹਿਬ ਪਲੀਜ਼ ਮੇਰੇ ਫਾਦਰ ਸਾਹਿਬ ਦੇਖ ਲਓ, ਦੇਖ ਲਓ। ਇਹਨਾਂ ਨੇ ਫੇਰ ਮੰਨ ਲਓ ਸਾਥੀ ਸਾਡੇ ਹੋਰ ਵੀ ਸੀ ਆਪਣੇ ਪਿੰਡ ਤੋਂ, ਉਹਨਾਂ ਨੇ ਫੋਨ ਮਾਰਿਆ। ਸਾਰੇ ਆਪਣੇ ਆਪਣੇ ਕੰਮਾਂ ਤੇ ਸੀਗੇ, ਨੱਠੇ ਆਏ ਜੀ, ਛੋਟਾ ਬੱਚਾ, ਚਲੋ ਅਸੀਂ ਜਾ ਕੇ ਇਹਨੂੰ ਹੌਸਲਾ ਦਈਏ ਨਾ। ਜੋ ਡਾਕਟਰ ਸਾਹਿਬ ਨੇ ਕਿਸੇ ਨਾਲ ਗੱਲ ਕੀਤੀ ਆ ਪਾ ਕੇ, ਕੋਈ ਜਵਾਬ ਨਹੀਂ, ਕੋਈ ਕੁਛ ਨਹੀਂ।
ਜੀ, ਹੁਣ ਕੀ ਕਹਿੰਦੇ ਨੇ ਡਾਕਟਰ ਸਾਹਿਬ ਨੇ?
ਡਾਕਟਰ ਸਾਹਿਬ ਕੁਛ ਨਹੀਂ ਕਹਿੰਦੇ, ਆਪਣੇ death ਹੋ ਗਈ, ਤੁਸੀਂ ਲੈ ਜਾਓ ਕਹਿੰਦੇ।
ਕੀ ਕਿਸ ਕਰਕੇ ਹੋਈ, ਕੀ ਕਰਨਾ?
Death ਆਪਣੇ ਅਟੈਕ ਆਇਆ ਸੀ, ਪੀੜਤ ਸੀਗੇ, ਕਾਫੀ ਦਰਦ ਹੋ ਰਹੀ ਸੀ ਉਹਨਾਂ ਦੇ ਹਾਰਟ ਵਿੱਚ, ਤੇ ਇਹਨਾਂ ਨੇ ਕੋਈ ਨਾ ਟ੍ਰੀਟਮੈਂਟ ਹੋਣ ਕਰਕੇ death ਹੋ ਗਈ ਆ। ਹਰ ਕੋਈ
ਲੱਗਦਾ ਸਰਕਾਰ ਦੇ ਵਾਅਦੇ ਤਾਂ ਵੱਡੇ ਵੱਡੇ ਆ, ਪਰ ਦਿਖਾਈ ਨਹੀਂ ਦੇ ਰਹੇ।
ਸਰਕਾਰ ਵਾਅਦੇ ਕਰਦੀ ਜੀ, ਸਾਡੀਆਂ ਦਵਾਈਆਂ ਫ੍ਰੀ, ਡਾਕਟਰ ਵੀ ਸਭ ਕੁਝ ਵਧੀਆ ਆ, ਐਡੇ ਐਡੇ ਵੱਡੇ ਵੱਡੇ ਸੈਮੀਨਾਰ ਲਾ ਰਹੇ ਜੀ ਆਪਣੇ, ਤੇ ਸਾਡਾ ਇਲਾਜ ਬਹੁਤ ਵਧੀਆ, ਮਸ਼ੀਨਾਂ ਵਧੀਆ, ਮਸ਼ੀਨਰੀ ਵਧੀਆ। ਕਹਿੰਦੇ ਜੀ ਈਸੀਜੀ ਲਈ ਲੀਡਾਂ ਤੱਕ ਨਹੀਂ ਸੀ ਇੱਥੇ, ਕਹਿੰਦੇ ਲੀਡਾਂ ਹੋ ਗਈਆਂ ਤੇ ਆਪਾਂ ਫੇਰ ਕਰਾਂਗੇ ਈਸੀਜੀ ਆਪਣੇ ਨਾ। ਇਹਨਾਂ ਦੇ ਮੰਨ ਲਓ ਕੋਈ ਵੀ ਮੰਨ ਲਓ ਮਸ਼ੀਨਰੀ ਟ੍ਰੀਟਮੈਂਟ ਹੈ ਨਹੀਂ।
ਜਦੋਂ death ਹੋ ਗਈ ਜਦੋਂ death ਹੋ ਗਈ ਫੇਰ ਜੀ।
ਹਾਂਜੀ, ਜਦੋਂ death ਹੋਣ ਤੋਂ ਬਾਅਦ ਈਸੀਜੀ ਹੋਈ, ਪਹਿਲਾਂ ਕੁਝ ਨਹੀਂ ਹੋਇਆ ਜੀ ਆਪਣੇ। ਮੈਂ ਸਾਰਾ ਦੇਖਿਆ ਆਪਣੇ, ਤੇ ਜਿੰਨੇ ਵਾਅਦੇ ਸਾਰੇ ਇਹਨਾਂ ਦੇ ਝੂਠੇ ਆਮ ਆਦਮੀ ਪਾਰਟੀ ਦੇ।
ਕੀ ਨਾਮ ਬੇਟਾ ਤੇਰਾ?
ਨੀਰਜ ਕੁਮਾਰ ਹੈ।
ਕੀ ਪਾਪਾ ਨਾਂ ਕੀ ਸੀ?
ਪਾਪਾ ਨਾਲ ਬਿਮਲ ਰਾਜ।
ਅੱਛਾ, ਕਿੰਨੇ ਵਜੇ ਲੈ ਕੇ ਆਏ ਸੀ ਤੁਸੀਂ ਇੱਥੇ ਨਾਲ?
ਅਸੀਂ ਇੱਥੇ ਸਾਢੇ ਗਿਆਰਾਂ ਤੋਂ ਪਹਿਲਾਂ ਲਿਆਏ ਸੀ, ਪਹਿਲੇ ਹੀ ਲਿਆਏ, ਗਿਆਰਾਂ ਵੀਹ ਤੇ ਲੈ ਕੇ ਆਏ ਸੀ।
ਹਾਂ।
ਫਿਰ ਨਾਲੇ ਮੈਂ ਇੱਧਰ ਫਿਰ ਮੈਂ ਫੋਨ ਕੀਤਾ, ਫਿਰ ਮੈਂ ਘਰੇ ਮਤਲਬ ਉਹਨਾਂ ਨੂੰ ਇਹ ਜਿੱਦਾਂ ਸਾਡੇ ਮੁਹੱਲੇ ਦੇ ਪ੍ਰਧਾਨ ਸੀ, ਉਹਨਾਂ ਨੂੰ ਫੋਨ ਕੀਤਾ। ਫਿਰ ਫਿਰ ਇਹਨਾਂ ਨੇ ਜਦੋਂ ਆਪਾਂ ਲਿਆਂਦਾ, ਉਦੋਂ ਫਿਰ ਅੱਧਾ ਅੱਧਾ ਘੰਟਾ ਪੌਣਾ ਘੰਟੇ ਬਾਅਦ ਇਹਨਾਂ ਨੇ ਆਪਰੇਸ਼ਨ ਕੀਤਾ, ਮਤਲਬ ਆਪਰੇਸ਼ਨ ਕੁਛ ਨਹੀਂ ਕੀਤਾ ਅਤੇ ਬਸ ਉਹੀ ਕਿ ਬੀ ਪੀ ਚੈੱਕ ਕੀਤਾ ਸੀ।
ਕੱਲਾ ਵੀ ਲੈ ਕੇ ਮਤਲਬ ਟ੍ਰੀਟਮੈਂਟ ਕੋਈ ਨਹੀਂ ਕੀਤਾ ਜਦੋਂ ਤੁਸੀਂ ਲੈ ਕੇ ਆਏ?
ਕੁਛ ਵੀ ਨਹੀਂ ਕੀਤਾ।
ਜੀ, ਫਿਰ ਬਾਅਦ ਚ death ਹੋ ਗਈ ਤੇ ਫਿਰ ਆਈਸੀਜੀ ਬਾਅਦ ਚ ਕੀਤੀ?
ਹਾਂਜੀ, ਅਤੇ ਟੀਕਾ ਹੀ ਬਾਅਦ ਮੇਂ ਲਗਾਇਆ।
ਇਹ media ਦੇ ਮਾਧਿਅਮ ਤੇ ਇੱਕ ਮੈਂ ਮੈਸੇਜ ਦੇਣਾ ਚਾਹੁੰਦਾ ਆਪਣੇ ਸਰਕਾਰ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਜਿਹੜੇ hospital ਦੇ। ਮੈਂ ਇਹ ਆਸ ਉਮੀਦ ਕਰਦਾ ਜਦੋਂ ਵੀ ਕੋਈ ਵੀ ਮੰਨ ਲਓ ਇੱਥੇ ਲੈ ਕੇ ਆਉਂਦਾ, ਗਰੀਬ ਆ ਚਾਹੇ ਅਮੀਰ ਆ, ਇਲਾਜ ਲਈ ਆਉਂਦਾ ਆ, ਉਹਨਾਂ ਦਾ ਪਹਿਲ ਦੇ ਆਧਾਰ ਤੇ ਟ੍ਰੀਟਮੈਂਟ ਕੀਤਾ ਜਾਵੇ ਪਲੀਜ਼। ਜਿਹੜਾ ਕੋਈ ਵੀ ਤੁਹਾਡੇ ਕੋਲ ਆਉਂਦਾ, ਬੜਾ ਆਸ ਉਮੀਦ ਲੈ ਕੇ ਆਉਂਦਾ ਹੈ, ਜਦੋਂ hospital ਪਹੁੰਚਦਾ ਆ ਬੜੀ ਆਸ ਹੋ ਜਾਂਦੀ ਹੈ, ਅਸੀਂ hospital ਆ ਗਏ ਆ, ਸਾਡਾ ਟ੍ਰੀਟਮੈਂਟ ਹੋਊਗਾ, ਸਾਡਾ ਬੰਦਾ ਬਚ ਜਾਊਗਾ ਆਪਣੇ। ਜਨ ਡਾਕਟਰ ਨੂੰ ਦੂਜਾ ਰੂਪ ਦਿੱਤਾ ਗਿਆ ਰੱਬ ਦਾ, ਪਲੀਜ਼ ਤੁਹਾਨੂੰ ਜੇ ਰੱਬ ਦਾ ਰੂਪ ਦਿੱਤਾ ਗਿਆ, ਪਲੀਜ਼ ਤੁਸੀਂ ਕਸਾਈ ਨਾ ਬਣੋ, ਡਾਕਟਰ ਬਣੋ, ਰੱਬ ਬਣੋ। ਜੇ ਤੁਹਾਨੂੰ ਰਿਸਪੈਕਟ ਮਿਲਦੀ ਹੈ, ਰਿਸਪੈਕਟ ਲਓ ਪਲੀਜ਼। ਇਦਾਂ ਦੇ ਮੰਨ ਲਓ ਤੁਸੀਂ ਕਾਨੂੰ- ਆਪਣੀ ਕਾਨੂੰਨੀ ਹਰਕਤਾਂ ਕਰਕੇ ਇਦਾਂ ਨੂੰ ਮੰਨ ਲਓ ਬਿਨਾਂ ਇਲਾਜ ਤੋਂ ਦੁਨੀਆ ਤੋਂ ਰੁਕ ਜਾਂਦਾ ਲੱਗੇ, ਪਲੀਜ਼ ਉਹਨਾਂ ਦੀ ਹੈਲਪ ਕਰੋ, ਇਲਾਜ ਕਰੋ।
ਡਾਕਟਰ ਕਿਰਨ, ਠੀਕ ਹੈ। ਜਿਹੜਾ ਸਾਡਾ ਮਰੀਜ਼ ਸੀ ਨਾ, ਪੰਦਰਾਂ ਮਿੰਟ ਸਾਡੇ ਤੋਂ ਪਹਿਲਾਂ ਆਇਆ ਹੋਇਆ ਹੋਇਆ ਸੀਗਾ। ਅਸੀਂ ਮ- ਅਹ ਮਰੀਜ਼ ਚੈੱਕ ਕੀਤਾ ਹੈਗਾ, ਉਸ ਅਕੋਰਡਿੰਗ ਅਸੀਂ ਜਿਹੜਾ ਇਨੀਸ਼ੀਅਲ ਟ੍ਰੀਟਮੈਂਟ ਟੀਕੇ ਸੀਗੇ ਉਹ ਲਗਾਤੇ ਆ। ਪੇਸ਼ੈਂਟ ਤੋਂ ਅਸੀਂ ਪੁੱਛਿਆ, ਉਹ ਐਸਪਰੀਨ ਆਲਰੇਡੀ ਖਾ ਕੇ ਆਏ ਹੋਏ ਹੋਏ ਸੀਗੇ। ਫਿਰ ਅਸੀਂ ਇਹੀ ਦਿੰਦੇ ਹੁੰਦੇ ਦਵਾਈ। ਫਿਰ ਅਸੀਂ ਉਹਨਾਂ ਨੂੰ ਕਿਹਾ ਸੀ ਈਸੀਜੀ ਕਰਵਾ ਲਓ, ਫਿਰ ਈਸੀਜੀ 'ਚ ਪਤਾ ਲੱਗ ਜਾਏਗਾ। ਫਿਰ ਜਦੋਂ ਈਸੀਜੀ ਕਰਵਾਈ, ਈਸੀਜੀ 'ਚ ਦਿੱਕਤ ਆਈ ਤੇ ਈਸੀਜੀ ਤੋਂ ਬਾਅਦ ਹੀ ਉਹ ਅੰਕਲ ਦੀ ਹੋਰ ਕੰਡੀਸ਼ਨ ਖਰਾਬ ਹੋ ਗਈ। ਫਿਰ ਅਸੀਂ ਜਿਹੜਾ ਟ੍ਰੀਟਮੈਂਟ ਕਰਨਾ ਸੀ ਉਹ ਕੀਤਾ, ਬਟ ਅੰਕਲ ਸਰਵਾਈਵ, ਅੰਕਲ ਨੂੰ ਸਡਨ ਐਮਆਈ ਆਇਆ ਹੋਇਆ ਹੋਇਆ ਸੀਗਾ।
ਮੈਡਮ, ਉਹ ਕਹਿੰਦੇ ਕਿ death ਹੋਣ ਤੋਂ ਬਾਅਦ ਈਸੀਜੀ ਹੋਈ?
ਭਾਜੀ, ਅਹ, ਸਾਡੇ ਤੋਂ ਫਾਈਲ ਹੈਗੀ ਆ, ਫਾਈਲ ਟਾਈਮਿੰਗ ਪਈਆਂ ਹੋਈਆਂ। ਈਸੀਜੀ ਜਿਹੜੀ ਸਲਿੱਪ ਹੁੰਦੀ ਆ, ਉਹਦੇ ਤੇ ਵੀ ਟਾਈਮ ਹੁੰਦਾ ਆ। ਪੇਸ਼ੈਂਟ ਐਕਸਪਾਇਰ ਹੋਇਆ ਆ ਬਾਰਾਂ ਸਤਾਈ ਤੇ, ਈਸੀਜੀ ਦੀ ਸਲਿੱਪ ਤੇ ਟਾਈਮ ਵੀ ਲਿਖਿਆ ਹੋਇਆ ਬਾਰਾਂ ਪੰਦਰਾਂ ਦਾ। ਤੁਹਾਨੂੰ ਦਿਖਾ ਸਕਦੇ ਹਾਂ ਅਸੀਂ। ਆ ਦੇਖੋ, ਆ ਬਾਰਾਂ ਤੇਰਾਂ ਤੇ ਵੀ ਇਹਦੀ ਈਸੀਜੀ ਕਰਵਾਈ ਹੋਈ ਹੈਗੀ ਹੈ, ਠੀਕ ਹੈ? ਤੇ ਪੇਸ਼ੈਂਟ ਦੀ ਐਕਸਪਾਇਰ ਪੇਸ਼ੈਂਟ ਹੋਇਆ ਆ ਆ ਬਾਰਾਂ ਸਤਾਈ ਤੇ। ਇਹ ਅਸੀਂ ਜਿੱਦਾਂ ਜਦੋਂ ਪੇਸ਼ੈਂਟ ਦੀ ਹਾਲਤ ਗੰਭੀਰ ਹੋ ਜਾਂਦੀ ਹੁੰਦੀ ਆ, ਫਿਰ ਅਸੀਂ ਟੀਕੇ ਵਗੈਰਾ ਲਾਉਂਦੇ ਹੁੰਦੇ ਆ। ਫਿਰ ਅਗਰ ਉਹਨਾਂ ਪੰਜ ਮਿੰਟ ਦੇਖਦੇ, ਅਗਰ ਨਹੀਂ ਆਂਦਾ, ਫਿਰ ਈਸੀਜੀ ਕਰਵਾਉਂਦੇ ਹੁੰਦੇ। ਬਾਰਾਂ ਸਤਾਈ ਤੇ ਅਸੀਂ ਈਸੀਜੀ ਕਰਵਾਈ ਹੋਈ।
ਹਣੇ ਕੀ ਕਾਰਨ ਹੋਇਆ death ਦਾ ਜੀ?
ਸਡਨ ਐਮਆਈ ਸੀ ਉਹਨਾਂ ਨੂੰ।
ਠੀਕ ਹੈ।
ਹਾਂਜੀ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
subscribe ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।